ਆਪਣੇ ਪੰਜਾਬੀ ਜਿਹੜੇ ਖੇਡਣ ਗਏ ਨੇ ਜਾਂ ਅੰਮ੍ਰਿਤਸਰ ਦੇ ਪੂਰੇ ਜਿਹੜੇ ਗਏ ਨੇ ਤੇ ਉਹ ਅੱਜ ਵਧੀਆ ਪ੍ਰਦਰਸ਼ਨ ਰਿਹਾ ਉਹਨਾਂ ਦਾ ਹਾਕੀ ਵਿੱਚ ਖੇਡਦੇ, ਜੋ ਵੀ ਉਹਨਾਂ ਦਾ ਮੈਚ ਚੱਲ ਰਿਹਾ ਤੇ Semi Final ਵਿੱਚ ਅੱਜ ਵਧੀਆ ਜਾਵੇ ਤੇ ਹੁਣ ਵਧੀਆ ਤੇ ਗੋਲਡ ਮੈਡਲ ਲੈ ਕੇ ਹੀ ਹੁਣ।
ਪੰਜ ਖਿਡਾਰੀ ਨੇ ਚੱਲਦਾ ਪਿਆ ਉਹਨਾਂ ਦਾ ਫਾਈਨਲ 'ਚ ਵੀ ਜਾਂ ਤੋਂ ਹੌਸਲਾ ਬੁਲੰਦ ਹੈ ਜੀ, ਜਿੱਤਣਗੇ।
ਹੌਸਲਾ ਬੁਲੰਦ ਹੈ ਜੀ, ਜਿੱਤਣਗੇ।
ਹੌਸਲੇ ਬੁਲੰਦ ਹੈ, ਸ਼ੇਰ ਪੰਜਾਬੀ ਗੱਜਣਗੇ ਪੂਰਾ,
ਯੈਸ। ਯੈਸ, ਬਿਲਕੁਲ। ਤੇ
ਜਿਸ ਤਰ੍ਹਾਂ ਬਾਕੀ ਪ੍ਰਦਰਸ਼ਨ ਕੀਤੇ, ਬਾਕੀ ਜਿੱਤੇ ਆ, ਤੇ ਇਹ ਵੀ ਆਪਣਾ Semi Final ਵੀ ਜਿੱਤਣ ਤੇ ਗੋਲਡ ਮੈਡਲ ਹਾਸਲ ਕਰਨ।
ਜਿੱਤੇ ਆ।
ਫਾਈਨਲ ਵੀ ਜਿੱਤਣ ਤੇ ਗੋਲਡ ਮੈਡਲ।
ਬਿਲਕੁਲ।
ਪੈਰਿਸ ਵਿੱਚ ਜਾਰੀ ਓਲੰਪਿਕ ਖੇਡਾਂ ਤੇ ਦੁਨੀਆ ਭਰ ਦੇ ਖੇਡ ਪ੍ਰੇਮੀਆਂ ਦੀਆਂ ਨਜ਼ਰਾਂ ਟਿਕੀਆਂ ਨੇ। ਖਾਸ ਕਰਕੇ ਹਾਕੀ ਦੀ ਟੀਮ ਦੇ ਸ਼ਾਨਦਾਰ ਪ੍ਰਦਰਸ਼ਨ ਨੂੰ ਦੇਖਦਿਆਂ ਹੋਇਆਂ ਇਸ ਵਾਰ ਗੋਲਡ ਮੈਡਲ ਦੀ ਆਸ ਕੀਤੀ ਜਾ ਰਹੀ ਹੈ। ਤਾਂ Semi Final ਮੈਚ ਤੋਂ ਪਹਿਲਾਂ, ਜਰਮਨੀ ਨਾਲ Semi Final ਮੈਚ ਹੈ, ਇਸ ਮੈਚ ਤੋਂ ਪਹਿਲਾਂ ਅਸੀਂ ਪਹੁੰਚੇ ਹਾਂ ਸੋਹਣਾ ਮੋਹਨਾ ਕੋਲ, ਜੋ ਹਾਕੀ ਨੂੰ ਬੜਾ ਪਿਆਰ ਕਰਦੇ ਨੇ, ਤੇ ਅੱਜ ਜਾਣਨਾ ਚਾਹਾਂਗੇ ਕਿ ਕੀ ਇੱਛਾਵਾਂ, ਸ਼ੁਭ ਇੱਛਾਵਾਂ ਭੇਟ ਕਰਨਾ ਚਾਹਣਗੇ ਭਾਰਤੀ ਹਾਕੀ ਟੀਮ ਨੂੰ। ਕੀ ਕਹਿਣਾ ਚਾਹੋਗੇ? ਅੱਜ Semi Final ਮੈਚ ਹੈ, ਬੜਾ ਸ਼ਾਨਦਾਰ ਹੁਣ ਤੱਕ ਪ੍ਰਦਰਸ਼ਨ ਹੈ, ਖਾਸ ਕਰਕੇ ਅੰਮ੍ਰਿਤਸਰ ਦੇ ਪੰਜ ਨੌਜਵਾਨ ਇਸ ਟੀਮ ਦੇ ਵਿੱਚ ਨੇ, ਕਪਤਾਨ ਹਰਮਨਪ੍ਰੀਤ ਸਮੇਤ, ਔਰ ਬੜਾ ਸ਼ਾਨਦਾਰ ਪ੍ਰਦਰਸ਼ਨ ਵੀ ਕਰ ਰਹੇ ਨੇ।
ਸਾਡੀ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਜੀ ਕਿ ਆਪਣੇ ਪੰਜਾਬੀ ਜਿਹੜੇ ਖੇਡਣ ਗਏ ਨੇ ਜਾਂ ਅੰਮ੍ਰਿਤਸਰ ਦੇ ਪੂਰੇ ਜਿਹੜੇ ਗਏ ਨੇ ਤੇ ਉਹ ਅੱਜ ਵਧੀਆ ਪ੍ਰਦਰਸ਼ਨ ਰਿਹਾ ਉਹਨਾਂ ਦਾ ਹਾਕੀ ਵਿੱਚ ਖੇਡਦੇ, ਜੋ ਵੀ ਉਹਨਾਂ ਦਾ ਮੈਚ ਚੱਲ ਰਿਹਾ ਤੇ Semi Final ਵਿੱਚ ਅੱਜ ਵਧੀਆ ਜਾਵੇ ਤੇ ਹੁਣ ਵਧੀਆ ਤੇ ਗੋਲਡ ਮੈਡਲ ਲੈ ਕੇ ਹੀ ਹੁਣ।
ਕਿ ਅੰਮ੍ਰਿਤਸਰ ਪੰਜ ਖਿਡਾਰੀ ਨੇ ਤੇ ਚੱਲਦਾ ਪਿਆ ਉਹਨਾਂ ਦਾ ਫਾਈਨਲ 'ਚ ਵੀ ਆਉਣ ਤੇ ਜਾਂ ਤੋਂ ਪੰਜਾਬ ਦਾ, ਇੰਡੀਆ ਦਾ, ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਹੋਵੇ।
ਚੱਕ ਦੇ ਇੰਡੀਆ।
ਚੱਕ ਦੇ ਇੰਡੀਆ ਜੀ।
ਮਤਲਬ ਹੁਣ ਤੱਕ ਬੜਾ ਵਧੀਆ ਰਿਹਾ ਸਾਰਾ ਕੁਝ। 52 ਸਾਲਾਂ ਬਾਅਦ ਆਪਾਂ ਆਸਟ੍ਰੇਲੀਆ ਨੂੰ ਹਰਾਇਆ ਪਿਛਲੇ ਮੈਚ 'ਚ, ਗ੍ਰੇਟ ਬ੍ਰਿਟੇਨ ਨੂੰ ਹਰਾਇਆ ਕੁਆਟਰ ਫਾਈਨਲ 'ਚ। ਮੈਚ ਹੁਣ ਜਰਮਨੀ ਨਾਲ ਹੈ, ਪੂਰੀ ਕਾਂਟੇ ਦੀ ਟੱਕਰ ਹੈ।
ਬਿਲਕੁਲ ਜੀ, ਕਾਂਟੇ ਦੀ ਟੱਕਰ ਹੈ,
ਕੀ ਲੱਗਦਾ?
ਜਿੱਤਣਗੇ ਜੀ, ਹੌਸਲਾ ਬੁਲੰਦ ਹੈ ਜੀ, ਜਿੱਤਣਗੇ।
ਜਿੱਤੇਗਾ ਇੰਡੀਆ।
ਹੌਸਲੇ ਬੁਲੰਦ ਹੈ, ਸ਼ੇਰ ਪੰਜਾਬੀ ਗੱਜਣਗੇ ਪੂਰਾ।
ਯੈਸ। ਯੈਸ, ਬਿਲਕੁਲ ਜੀ।
ਕੋਈ ਖਾਸ ਮੈਸੇਜ ਪੰਜਾਬ ਦੇ ਖਾਸ ਖਿਡਾਰੀ, ਕਿਉਂਕਿ 10 ਖਿਡਾਰੀ ਪੰਜਾਬ ਦੇ ਇਸ ਟੀਮ 'ਚ ਨੇ, ਜਿਨ੍ਹਾਂ ਵਿੱਚੋਂ 5 ਅੰਮ੍ਰਿਤਸਰ ਦੇ ਹੈ, ਤਾਂ ਪੰਜਾਬੀ ਹੋ, ਸੋਹਣਾ ਮੋਹਣਾ ਵੀ ਪੰਜਾਬੀ ਨੇ, ਕੀ ਖਾਸ ਸੁਨੇਹਾ ਦੇਣਾ ਚਾਹਣਗੇ ਆਪਣੀ ਟੀਮ ਨੂੰ, ਆਪਣੇ ਖਿਡਾਰੀਆਂ ਨੂੰ?
ਆਪਾਂ ਤਾਂ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਡਟ ਕੇ ਮੁਕਾਬਲਾ ਕਰਨ ਤੇ ਜਿਸ ਤਰ੍ਹਾਂ ਬਾਕੀ ਪ੍ਰਦਰਸ਼ਨ ਕੀਤੇ, ਬਾਕੀ ਜਿੱਤੇ ਆ, ਤੇ ਇਹ ਵੀ ਆਪਣਾ Semi Final ਵੀ ਜਿੱਤਣ ਤੇ ਗੋਲਡ ਮੈਡਲ ਹਾਸਲ ਕਰਨ।
ਡਟ ਕੇ ਮੁਕਾਬਲਾ ਕਰਨ ਤੇ ਜਿੱਤੇ ਆ ਤੇ ਫਾਈਨਲ
ਫਾਈਨਲ ਵੀ ਜਿੱਤਣ ਤੇ ਗੋਲਡ ਮੈਡਲ ਲੈ ਕੇ ਟੀਮ ਨੂੰ ਮਿਲਣ ਦੀ ਇੱਛਾ ਹੈਗੀ ਹੈ, ਜਦੋਂ ਆਉਣ ਤੇ ਆਪਾਂ ਸਵਾਗਤ ਕਰਾਂਗੇ ਫਿਰ ਟੀਮ ਦਾ।
ਬਿਲਕੁਲ। ਜ਼ਰੂਰ ਮਿਲਾਂਗੇ ਜੀ, ਜ਼ਰੂਰ ਮਿਲਾਂਗੇ।
ਚੱਕ ਦੇ ਇੰਡੀਆ, ਕਹਿ ਦਿਓ ਇੱਕ ਵਾਰੀ ਗੱਜ ਕੇ।
ਚੱਕ ਦੇ ਇੰਡੀਆ।
ਚੱਕ ਦੇ ਇੰਡੀਆ।
ਇੰਡੀਆ ਜੀ। Thank you.
ਤੋ ਇਹ ਨੇ ਸੋਹਣਾ ਮੋਹਣਾ, ਜਿਨ੍ਹਾਂ ਨੇ ਟੀਮ ਇੰਡੀਆ ਨੂੰ ਸ਼ੁਭ ਇੱਛਾਵਾਂ ਭੇਂਟ ਕੀਤੀਆਂ ਕਿ ਇਸ ਵਾਰ ਸ਼ਾਨਦਾਰ ਪ੍ਰਦਰਸ਼ਨ ਜਾਰੀ ਰਹੇ, Semi Final 'ਚ ਜਰਮਨੀ ਨੂੰ ਹਰਾ ਕੇ ਫਾਈਨਲ 'ਚ ਪ੍ਰਵੇਸ਼ ਕਰਨ ਤੇ ਫਾਈਨਲ ਮੈਚ ਜਿੱਤ ਕੇ ਸਾਡੀ ਟੀਮ ਗੋਲਡ ਮੈਡਲ ਦੇਸ਼ ਦੀ ਝੋਲੀ 'ਚ ਪਾਵੇ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਹੋਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.